ਦਿਆਲਾ ਤੋਂ ਵੱਡੀ ਤੇ ਮੰਨ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਮਾਂ ਨੇ ਆਪਣੀ 10 ਮਹੀਨੇ ਦੀ ਧੀ ਦੇ ਨਾਲ ਟ੍ਰੇਨ ਅੱਗੇ ਆ ਕੇ ਆਤਮ ਹੱਤਿਆ ਕਰ ਲਈ। ਇਹ ਮਰੀ ਹੈ ਤੇ ਮੈਥੋਂ ਸਬੂਤ ਮੰਗਦੇ ਨੇ ਐਦੋਂ ਤੋਂ ਵੱਡਾ ਸਬੂਤ ਕੀ ਹੋਊਗਾ? ਮੇਰੀ ਤਾਂ ਧੀ ਗਈਆਂ ਦੋ। ਦੋ ਜਾਨਾ ਹੱਤਾਂ ਦੇ ਵਿੱਚ ਪਈਆਂ ਨੇ ਉਦੋਂ ਬਾਅਦ ਮੈਂ ਕਰੇ ਜੰਮਾ ਮੈਂ ਆਪਣੇ ਸਾਨੂੰ ਪਤਾ ਕੀ ਕਹਣੇ ਜਾਂਦੇ ਹੋ ਹੁਣ ਤੁਸੀਂ ਕੀ ਮੈਂ ਤਾਂ ਇੱਦਾਂ ਜਾਨੇ ਮੇਰੀ ਤੀਨੋਂ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਮੈਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ ਉਹ ਕਹਿੰਦੇ ਨੇ ਸਰ ਲਿਆਓ ਜੀ ਬਾਹਰ ਲਿਆਓ ਕੁਛ ਲਿਆਓ ਮੇਰੀ ਪਤੀ ਦਾ ਸੁਬਾਤ ਪੂਰੀ ਦਾ ਨਾਮ ਦੱਸੋ ਸਾਨੂੰ ਕੀ ਨਾਮ ਦੱਸੋ ਸਾਨੂੰ ਕਹਿੰਦੇ ਮਰ ਜਾਂ ਦੰਦ ਕਰੋ ਕਿਉਂ ਨਹੀਂ ਕਰਦੇ ਮਰਦਾ ਦੰਦ ਕਰ ਰਹੇ ਮੈਨੂੰ ਕੁਛ ਨਹੀਂ ਮੈਂ ਕਿੱਥੇ ਲੈ ਆ ਸਕਦੇ ਮੇਰੀ ਤਤੀ ਪਈ ਹੈ লাশ ਪਈ ਹੈ ਉਸੇ ਦਾ ਸਬੂਤ ਬਹੁਤ ਹੈ ਮੇਰਾ ਉਹ ਚਲਾ ਦੋ ਮੈਂ 2 ਲੈ ਗੱਲ ਡੱਡ ਬੋੜੀ ਪਈ ਹੈ ਜਰਨੇ ਨਹੀਂ ਨੂੰ ਪਤਾ ਨਾ ਹੋਵੇ ਸਾਤਾ ਕਹੋਂ ਵੇ ਤਾਂ ਮੈਂ ਸਬੂਤ ਇਕੱਠੇ ਕਰਦੀ ਫਿਰ ਆ ਬਿਮਾਰੀ ਮੋਟੀ ਸੱਟ ਲੱਗੀ ਹੈ ਮੇਰੇ ਤਾਂ ਧੀ ਦੀ লাশ ਪਈ ਹੈ ਐ ਦੁੱਤ ਤੋਂ ਸਵਾਸ ਤੋਂ ਸਬੂਤ ਕੀ ਹੋਊਗਾ ਜੀ ਭੈਣ ਜੋ ਜਾਮ ਕਰਦਾਂਗੇ ਸੜਕ ਇੱਥੇ ਤੱਕ ਜੀ ਨਾਮ ਮੇਰਾ ਨੌ ਕੁਲਵੰਤ ਸਿੰਘ ਹੈ ਜੀ ਕੁਲਵੰਤ ਜੀ ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਚੋਰੀ ਕੀਤਾ ਮੇਰੀ ਬੇਟੀ ਹੈ ਜੀ ਮੇਰੀ ਧੀ ਹੋਤੀ ਹੈ ਜੀ ਕੀ ਕਰਨੀ ਕਰਨ ਕੀ ਹੈ ਜੀ ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ ਮੇਰੀ ਕੁੜੀ ਨੂੰ ਕੁੱਟ ਕੇ ਤੇਰੇ ਨੰਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ ਜਮਾ ਜਾਤ ਨਹੀਂ ਪੁੱਛੀ ਹੈਗੀ ਜੀ ਕਿਉਂ ਪੁੱਛਿਆ ਕੀ ਕਰਨ ਬਿਆਨ ਨੂੰ ਕਰਨ ਟਾਈਮ ਹੋਵੇ ਕਾਰਨ ਕੀ ਹੈ ਜੀ ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ ਉਹਦੇ ਵਿੱਚੇ ਲੜਾਈ ਹੁੰਦੀ ਰਹਿੰਦੀ ਜੀ ਮੇਰੀ ਕੁੜੀ ਕਹਿੰਦੀ ਹੁੰਦੀ ਤੂੰ ਹਟ ਜਾ ਹਟ ਜਾ ਮੈਂ ਆਪਣਾ ਪਰਿਵਾਰ ਛੱਡਦਾ ਮੈਂ ਆਪਣਾ ਪਰਿਵਾਰ ਛੱਡਦਾ ਪਰ ਇਹਨੇ ਇੱਕ ਨਹੀਂ ਮੰਨੀ ਹੈਗੀ ਇੱਕ ਨਹੀਂ ਮੰਨੀ ਮੇਰੀ ਕੁੜੀ ਦੀ ਇੱਕ ਵੀ ਮੰਨੀ ਨਹੀਂ ਹੈਗੀ ਜੀ ਤੋ ਟਾਈਮ ਦਾ ਆ ਫੇਣੂ ਹਾਂਜੀ ਕਿੰਨਾ ਚਿਰ ਹੋ ਗਿਆ ਵਿਆਹ ਤੁਹਾਨੂੰ ਵਿਆਹ ਹੋਏ ਨੇ ਜੀ 4-5 ਸਾਲ ਹੋ ਗਏ ਜੀ ਕਿੰਨੇ ਬੱਚੇ ਹੋਣ ਦੋ ਬੱਚੇ ਹੈ ਜੀ ਮੇਰੇ ਦੋ ਤਿੰਨ ਬੁੱਲਾ ਮਰ ਗਈ ਤੇ ਜੋ ਦਾ ਕੀ ਕਸੂਰ ਸੀ ਇਹਨਾਂ ਦੀ ਲੰਮੇ ਰੀਜ ਹੈ ਕਿ ਅਰੇਂਜ ਮੈਰੀ ਜੀ ਲੰਮ ਮੈਰਿਜ ਹੈ ਜੀ ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ ਪਰ ਇਹਨਾਂ ਨੇ ਸਾਨੂੰ ਕੋਈ ਹਾਈਟ ਹੋਈ ਨਹੀਂ ਦਿੱਤੀ ਮੈਨੂੰ ਸਾਹ ਤੋਂ ਇਹ ਸਿਲਸਿਲਾ ਚੱਲਦਾ ਸੀ ਜੀ ਜੀ ਬਾਜੀ ਜਦ ਤੋਂ ਇਹਨਾਂ ਦਾ ਮੇਰਾ خیال ਜੀ 2 ਸਾਲ ਠੀਕ ਰਹੇ ਨੇ ਜੀ ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਔਰ ਸੋਈ ਨੂੰ ਜਿੰਦਾ ਲਾਤਾ ਜੀ ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ ਤੁਹਾਡੀ ਕੁੜੀ ਨੂੰ ਹਾਂ ਜੀ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ ਬਹੁਤ ਜ਼ਿਆਦਾ ਪਰੇਸ਼ਾਨ ਕਰ ਦਿੱਤੀ ਕਿ ਕਿਸ ਮਿੰਟ ਵਿੱਚ ਕੋਈ ਪਹਿਲਾਂ ਵੀ ਕੋਈ ਕੰਪਲੇਨਟ ਕਰਿਆ ਕੀਤੀ ਹੈ ਕਰਿਆਂ ਹਾਂ ਜੀ ਬਹੁਤ ਕੰਪਲੇਟਾ ਕਰਿਆ ਸਾਨੂੰ ਜੀ ਭੋਲ ਪਲਾਜ਼ ਦੇ ਕਾ ਕਹਿੰਦੇ ਦੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੇ ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਤੁਹਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਕੇ ਰਹਿੰਦੇ ਸੀ ਤੁਸੀਂ ਅਸੀਂ ਤਾਂ ਮੋ ਮਜਰੇ ਰਹਿੰਦੇ ਸੀ ਕਿਦਾਂ ਤੁਸੀਂ ਕਰੇ ਚਾਹੁੰਦੇ ਹੋ ਅਜੀਤਾ ਜਾਨ ਨੂੰ ਇਨਸਾਮ ਮਿਲਣਾ ਚਾਹੀਦਾ ਜੀ ਬਸ ਇਹ ਹੱਥ ਬੰਨ੍ਹ ਕੇ ਕੁੜੀ ਦੀ ਗੱਲ ਲਾ ਰਹੇ ਹੋ ਕੁੜੀ ਨਾਲ ਹੀ ਰਹਿੰਦੀ ਹੈ ਇਹਦੇ ਘਰ ਆਉਂਦੀ ਜਾਂਦੀ ਹੈ ਜੀ ਆਉਂਦੀ ਜਾਂਦੀ ਰਹਿੰਦੀ ਹੈ ਜੋ ਕੁੜੀ ਜੀ ਪਹਿਲਾਂ ਉਸੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ ਉਹ ਵੀ ਵਿਆਹੀ ਹੋਈ ਹੈ ਹਾਂ ਉਹ ਨਹੀਂ ਆਈ ਹੋਈ ਜੀ ਨੇ ਉਹ ਵੀ ਵਿਆਹੀ ਹੈ ਹਾਂ ਵਿਆਹੀ ਹੋਈ ਹੈ ਜੀ ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ ਜਿਹੜੀ ਜੜ ਹੈ ਜੀ ਸਾਰੀ ਤੁਹਾਡੇ ਬੇਟੀ ਦੇ ਕਿੰਨੇ ਬੱਚੇ ਹੈ ਦੋ ਬੱਚੇ ਹੈ ਜੀ ਮੁੰਡਾ ਕੁੜੀ ਮੁੰਡਾ ਕੁੜੀ ਜੀ ਮੁੰਡਾ ਠੀਕ ਹੈ ਜੀ ਤੇ ਕੁੜੀ ਮਾਰੀ ਗਈ। ਕਾਰੋ ਕਿੰਨੇ ਵਜੇ ਨਿਕਲੀਆ ਤੁਹਾਨੂੰ ਕੁਝ ਦੱਸਿਆ ਨਹੀਂ। ਸਾਨੂੰ ਕੁਝ ਨਹੀਂ ਦੱਸਿਆ ਸਾਡੇ ਕੋਲੇ ਤਾਂ ਹੀ ਉਹ ਕਹਿੰਦੇ ਨੇ ਮੈਂ ਘਰੇ ਵੀ ਗਿਆ ਸੀ ਉਹਨਾਂ ਦੇ ਜੀ ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਿਆ ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ। ਸਾਨੂੰ ਹਾਂਜੀ ਹਾਂਜੀ ਦੁਪਹਿਰ ਨੂੰ ਜੀ ਮੈਂ ਕਿਹਾ ਕਿੰਨੇ ਵਜੇ ਹੋਇਆ ਯਾਰ ਇਹ ਵਾਕਾ ਜੀ ਰਾਤ ਨੂੰ ਹੋਇਆ ਜੀ 8 ਵਜੇ ਜੀ 8 ਵਜੇ ਦਾ ਟਾਈਮ। ਅੱਤ ਸਰ ਜੀ ਦਾ ਕੱਲ ਰੇਲਵੇ ਟੈਕਟ ਐਕਸੀਡੈਂਟ ਹੋਇਆ ਜੀ ਕੀ ਕਰਨਾ ਚਾਹੀਦਾ ਕੀ ਕੀ ਕਰਦੇ ਹੋ। ਹਾਂ ਰਾਤ 3:38 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹਟਾ ਗਏ ਨੇ ਜਿਸ ਤੇ ਐਸਸੀ ਗੁਰਜੰਟ ਸਿੰਘ ਸਮੇਤ ਮੌਕੇ ਤੇ ਗਿਆ ਸੀ ਜੋ ਮੌਕੇ ਤੇ ਕੋਈ ਡੈਡ ਬਡੀ ਵਗੈਰਾ ਨਹੀਂ ਮਿਲੀ ਲੇਕਿਨ ਉੱਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬੋਡੀ ਨੂੰ ਮ੍ਰਿਤਕ ਲੜਕੀ ਦੇ ਵਾਰਸ ਲੈ ਗਏ ਨੇ ਤਾਂ ਅਸੀਂ ਬੱਚਦੇ ਪਛਾਣਦੇ ਵੇ ਇਹ ਪੁੱਜੇ ਅੰਡ ਤਾਂ ਮਮਾ ਜਰਾ ਸਤਾ ਪਤਾ ਲੱਗਾ ਵੀ ਲੜਕੀ ਗੁਰਬੀਤ ਕੌਰ ਉਮਰ 23-24 ਸਾਲ ਤੇ ਉਸਦੀ 8 ਮਹੀਨੇ ਦੀ ਲੜਕੀ ਸੀ ਇਹਨਾਂ ਨੇ ਗੱਡੀ ਨਾਲ ਸੁਸਾਇਡ ਕੀਤਾ ਤੇ ਜਿਹੜੀ ਛੋਟੀ ਲੜਕੀ ਸੀ ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਭੇਜਤਾ ਅਸੀਂ ਇਹਨਾਂ ਨੇ ਤੇ ਬਾਡੀ ਚੱਕਣ ਵਾਲੇ ਪਤਾ ਲੱਗਾ ਵੀ ਉਸ ਲੜਕਾ ਕਹਿੰਦਾ ਵੀ ਥੋੜਾ ਸਾਹ ਚੱਲਦੇ ਸੀ ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲੈ ਸੀ ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ ਤਾਂ ਅਸੀਂ ਇਹਨੂੰ ਘਰ ਲੈ ਆਂਦਾ ਇਹਨਾਂ ਨੂੰ ਕਾਨੂੰਨ ਵਾਲੇ ਨਹੀਂ ਪਤਾ ਸੀ ਚਲੋ ਉਸ ਤੋਂ ਬਾਅਦ ਪੁਲਿਸ ਨੂੰ ਉਹ ਬਾਡੀ ਨੂੰ ਕੱਜਾ ਵਿੱਚ ਲੈ ਕੇ ਅਨਜਿੰਦਰ ਅਫਸਰ ਪਟਿਆਲਾ ਭੇਜਿਆ ਗਿਆ ਮੋਰਚੀ ਵਿੱਚ ਰੱਖਾਇਆ ਗਿਆ ਬੱਚੇ ਦੀ ਹਾਂ ਉਹ ਰਾਤ ਉਹਦੀ ਡੈਥ ਹੋ ਗਈ ਸੀ ਸਰ ਹੁਣ ਕਾਰਵਾਈ ਕਿਵੇਂ ਦੀ ਆਮ ਤੌਰ ਤੇ ਮ੍ਰਿਤਕ ਲੜਕੀ ਗੁਰਪ੍ਰੀਤਕੌਰ ਦੀ ਮਾਤਾ ਦਾ ਬਿਆਨ ਦਰਜ ਕਰ ਰਹੇ ਆ ਅਸੀਂ ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ ਉਹਦੇ ਨਾਲ ਵੰਦੀ ਕਾਰਵਾਈ ਕੀਤੀ ਜਾਊਗਾ